ਕਰ ਲਓ ਜੀ, ਕਿਹੜੀ ਆਪਾਂ ਤੁਹਾਨੂੰ ਘੋਨੀ ਮੱਝ ਦਿਖਾ ਰਹੇ ਆ। ਕਿਹੜਾ ਸੂਆ ਬਾਈ ਗੁਰੇ?
ਬਾਈ ਮਾਲਕ ਦੇ ਹਿਸਾਬ ਨਾਲ ਦੱਸਣਾ, ਚੌਥਾ, ਆਪਾਂ ਪੰਜਵੇਂ ਮੰਨ ਕੇ ਲਈਏ ਬਾਈ ਯਾਰ।
ਤੇ ਜੇਰ ਜੂਰ ਕੰਪਲੀਟ?
ਓਕੇ ਵੀਰੇ।
ਤੇ ਵੀਰੇ ਗੁਰੇ, ਰੇਟ ਇਹਦਾ?
ਰੇਟ 77,000 ਰੁਪਇਆ ਬਾਈ ਇਹਦਾ।
77,000। ਸੂਆ ਚੌਥਾ ਸੂਈ ਵੀ ਆ?
ਚੌਥਾ ਚਾਹੇ ਪੰਜਵਾਂ ਲਾ ਲਾ, ਬਾਕੀ ਧਾਰ ਸੀਲ ਫੁੱਲ ਆ।
ਓਕੇ ਜੀ, ਜਮਾ।
ਇੱਕ ਨੰਬਰ ਆ ਬਾਈ, ਥੱਲੋਂ ਦਾ ਲੇਵਾ ਦੇ। ਘੋਨੀ ਆ।
ਤੇ ਦੁੱਧ ਦੇ ਕੰਮ ਦੀ ਹੈ ਹਨਾ?
ਦੁੱਧ ਵਾਲੀ ਮੰਨ ਕੇ ਲੈ ਲਓ ਬਸ, ਜਿਹਨੇ ਜਾਂ ਦੁੱਧ ਪੀਣਾ ਜਾਂ 15 ਕਿਲੋ ਮੰਨ ਕੇ ਲੈ ਲਓ, ਸਿਆਲ ਚ ਦੇ ਦੂਗੇ ਇਹਨੂੰ।
ਓਕੇ। ਅੱਛਾ, ਇਹ ਵੀਰੇ ਤਾਜੀ ਸੂਈ ਦਾ ਮੁੱਲ ਕੀ ਆ ਗਿਆ ਇਹਦਾ?
ਇਹ ਬਾਈ 45,000 ਦੀ ਬੱਚੀ ਦੇ ਦਾਂਗੇ ਕੱਲ।
ਮਗਰ ਬੱਚੀ ਹਨਾ?
ਮਗਰ ਬੱਚੀ ਆ।
ਤੇ ਅੱਗੇ ਬੱਚੇ ਹੈਗੇ ਆ 5, 4 HF ਤੇ ਇੱਕ ਹੈਗਾ ਜਰਸੀ ਦਾ ਬੱਚਾ ਤੇ ਇੱਕ ਹੈਗੀ ਕੱਟੀ ਦਾ ਕੀ ਰੇਟ ਆ ਗਿਆ ਬਾਈ?
ਕੱਟੀ ਦੇ 18,000 ਰੁਪਇਆ। 20 ਕਿਲੋ ਕੱਟੀ ਬਾਈ।
ਤੇ ਜਰਸੀ ਦਾ ਕੀ ਰੇਟ ਆ ਗਿਆ ਹੈਗਾ?
ਜਰਸੀ ਦਾ 10 ਆ।
ਤੇ ਗਾਂ ਵਾਲੀ ਦਾ?
ਇਹਦਾ 17।
ਸਾਰਿਆਂ ਦੇ ਚਾਰ ਥਣ ਹਨਾ?
ਇਹਦਾ ਮਾੜਾ ਜਿਹਾ ਹੈਗਾ ਨਿਸ਼ਾਨ।
ਤੇ ਇਹਦੇ?
ਇਹਦਾ 9000।
ਤੇ ਅਗਲੀ ਦਾ?
ਇਹਦਾ 13,000।
ਤੇ ਅਗਲੀ ਦਾ?
ਇਹਦਾ 20,000 ਰੁਪਇਆ।
20,000। ਜਰੂਰ ਕਰਿਓ ਬਾਈ ਨਾਲ ਸੰਪਰਕ, ਸਾਰੇ ਜਾਨਵਰ ਚੰਗੇ ਆ ਜੀ ਤੇ ਕੱਲਾ ਕੱਲਾ ਤੁਹਾਨੂੰ ਜਾਨਵਰ ਦਿਖਾਤਾਗਾ। ਆ ਦੇਖੋ। ਧੰਨਵਾਦ ਜੀ। ਨੰਬਰ ਬਾਈ ਦਾ 8728804320।